ਆਮ ਤੌਰ ਤੇ ਧਾਰਨਾ, doctor ਸਾਹਿਬ, ਇਹੀ ਬਣ ਚੁੱਕੀ ਹੈ ਕਿ ਸਾਡੇ ਸਰੀਰ ਦੇ ਕਿਸੇ ਹਿੱਸੇ ਦੇ ਵਿੱਚ, ਜੋੜ ਦੇ ਵਿੱਚ ਦਰਦ ਹੁੰਦੀ ਹੈ, ਯੂਰਿਕ ਐਸਿਡ ਸਾਡਾ, ਆਮ ਤੌਰ ਤੇ ਜਿਹੜੇ ਸਿਆਣੇ ਬੰਦੇ ਉਹ ਕਹਿ ਦਿੰਦੇ ਨੇ ਉਹ ਯੂਰਿਕ ਐਸਿਡ ਆਪਣਾ ਕਰਵਾਉਂਦੇ ਨੇ, ਵਧਿਆ ਹੁੰਦਾ ਤਾਂ ਉਹ ਕੋਈ ਗੋਲੀ ਲੈ ਲੈਂਦੇ ਆਪਣੀ ਮਰਜ਼ੀ ਦੇ ਨਾਲ।
ਹਾਂਜੀ, ਦੇਖੋ, ਯੂਰਿਕ ਐਸਿਡ ਸਭ ਤੋਂ ਪਹਿਲਾਂ ਤਾਂ ਇੱਕ ਬਾਡੀ ਦਾ ਵੇਸਟ ਪ੍ਰੋਡਕਟ ਹੈ, ਕਿਡਨੀਜ਼ ਦਾ ਵੇਸਟ ਪ੍ਰੋਡਕਟ ਹੈ। ਉਹ ਕਿਉਂ ਸਰੀਰ 'ਚ ਵੱਧ ਰਿਹਾ ਹੈ? ਜਾਂ ਤਾਂ ਉਹਦੀ ਪ੍ਰੋਡਕਸ਼ਨ ਜ਼ਿਆਦਾ ਹੋ ਰਹੀ ਹੈ ਜਾਂ ਸਰੀਰ 'ਚੋਂ ਕਲੀਅਰ ਨਹੀਂ ਹੋ ਰਿਹਾ। ਪਲੱਸ ਉਸ ਦੇ ਨਾਲ ਜੇ ਅਗਰ ਆਪਾਂ ਨੂੰ BP, sugar, thyroid, heart disease ਹੈ, ਕੋਈ ਹੋਰ ਡਿਜ਼ੀਜ਼ ਹੈ, ਕੋਈ ਗਠੀਆ ਕਿਸੇ ਤਰ੍ਹਾਂ ਦਾ, ਉਹ ਵੀ ਚੀਜ਼ਾਂ ਅਫੈਕਟ ਕਰਦੀਆਂ। ਸੋ ਉਹਨੂੰ ਇੱਕ ਸਹੀ ਮੈਨਰ ਦੇ ਨਾਲ ਜਾਂ ਇੱਕ ਸਹੀ ਤਰੀਕੇ ਨਾਲ ਅਗਰ ਆਪਾਂ ਦੇਖਾਂਗੇ ਤਾਂ ਹੀ ਆਪਾਂ ਨੂੰ ਦਵਾਈ ਲੈਣੀ ਚਾਹੀਦੀ ਹੈ। ਖੁਦ ਹੀ ਆਪਾਂ ਦਵਾਈ ਲੈ ਕੇ, ਬਹੁਤ ਅੱਜ ਕੱਲ੍ਹ ਨਹੀਂ, ਬੜੀ ਇੱਕ ਹੈਰਾਨੀ ਵਾਲੀ ਗੱਲ ਹੈ, ਬਹੁਤ ਲੋਕ ਖੁਦ ਹੀ ਕੈਲਸ਼ੀਅਮ ਵੀ ਲਈ ਜਾਂਦੇ।
ਕਿਤੇ ਦਰਦ ਹੁੰਦੀ ਹੈ ਸਰੀਰ ਦੇ ਵਿੱਚ, ਉਹ ਬਸ ਉਹ YouTube ਤੇ ਜਿੱਦਾਂ ਸਿਆਣੇ ਆਪਣਾ ਮਾੜਾ ਮੋਟਾ ਹਿੰਦੀ ਪੰਜਾਬੀ ਦੇ ਵਿੱਚ ਬੋਲਦੇ ਆ ਮੂੰਹ ਕੋਲ ਰੱਖ ਕੇ, ਤਾਂ ਉਹ ਤੋਂ ਬਾਅਦ ਫਿਰ ਉਹ ਘਰੇਲੂ ਨੁਸਖੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ, ਪਰ ਕਿਤੇ ਨਾ ਕਿਤੇ ਉਹ ਹਾਨੀਕਾਰਕ ਹੈ ਜੀ।
ਗੂਗਲ ਦੇਖੋ ਤੁਹਾਨੂੰ ਉਸ ਸਵਾਲ ਦਾ ਇੱਕਦਮ ਜਵਾਬ ਦੇ ਸਕਦਾ, ਪਰ ਉਹ ਤੁਹਾਡੀ ਬਾਡੀ ਨੂੰ ਓਵਰਆਲ ਐਨਾਲਾਈਜ਼ ਨਹੀਂ ਕਰ ਸਕਦਾ ਜਾਂ ਤੁਹਾਡੀ ਜ਼ਿੰਦਗੀ ਨੂੰ ਓਵਰਆਲ ਐਨਾਲਾਈਜ਼ ਨਹੀਂ ਕਰ ਸਕਦਾ ਕਿ ਇਹਦੀ ਕੀ ਲਾਈਫ ਪਹਿਲਾਂ ਰਹੀ ਹੈ, ਕੀ ਹੁਣ ਚੱਲ ਰਹੀ ਹੈ। ਉਹਨੂੰ ਤਾਂ ਆਪਾਂ ਇੱਕ ਸਵਾਲ ਕਰਦੇ ਹਾਂ, ਉਹਦਾ ਸਿੱਧਾ ਸਿੱਧਾ ਜਵਾਬ ਦੇ ਦਿੰਦਾ, ਬਟ ਸਰੀਰ ਇੱਕ ਸਿੱਧੇ ਸਵਾਲ ਜਾਂ ਜਵਾਬ ਦੇ ਨਾਲ ਨਹੀਂ ਚੱਲਦਾ। ਉਸ ਦੇ ਲਈ ਤੁਹਾਨੂੰ ਓਵਰਆਲ ਸਰੀਰ ਨੂੰ ਦੇਖਣਾ ਪੈਂਦਾ।
ਪਰ ਮੈਂ ਤਾਂ ਇਹ ਕਹਿੰਦਾ ਕਿ ਮੈਂ ਤਾਂ ਇਸ ਗੱਲ ਨਾਲ ਵੀ ਸਹਿਮਤ ਨਹੀਂ ਹਾਂ ਕਿ ਜੇ ਗੋਡੇ ਦੇ ਵਿੱਚ ਦਰਦ ਹੋ ਰਹੀ, ਗਿੱਟਿਆਂ ਦੇ ਵਿੱਚ ਦਰਦ ਹੋ ਰਹੀ ਹੈ ਤਾਂ ਇਹ ਗਠੀਏ ਦਾ ਦਰਦ ਹੈ ਜੀ। ਗਠੀਏ ਦੀ ਆਪਾਂ ਗੱਲ ਕਰ ਲਈਏ ਤਾਂ ਗਠੀਏ, ਸਭ ਤੋਂ ਪਹਿਲਾਂ ਸਵਾਲ ਇਹ ਵੀ ਦੱਸ ਦਿਓ ਕਿ ਦਰਦ ਹੁੰਦਾ ਕਿੰਨੇ ਪ੍ਰਕਾਰ ਦਾ ਹੈ ਜੀ?
ਦੇਖੋ ਜੀ, ਦਰਦ ਤਾਂ ਬਹੁਤ ਪ੍ਰਕਾਰ ਦਾ ਹੈ, ਪਰ ਜਿਹੜਾ ਗਠੀਏ ਦਾ ਦਰਦ ਹੈ, ਗਠੀਆ ਹੈ ਕੀ ਹੈ?
ਕਿ ਗੋਡਿਆਂ ਦੇ ਦਰਦ ਨੂੰ ਗਠੀਆ ਸਮਝਿਆ ਜਾ ਸਕਦਾ ਜੀ?
ਨਹੀਂ, ਇੱਦਾਂ ਨਹੀਂ ਸਮਝਿਆ ਜਾ ਸਕਦਾ। ਦੇਖੋ, ਉਹ ਗਠੀਏ ਨੂੰ ਆਪਾਂ ਸਿਰਫ ਗਠੀਏ ਨੂੰ ਇੱਕ ਬਿਮਾਰੀ ਦੀ ਤਰ੍ਹਾਂ ਵੱਡਾ ਤਰੀਕੇ ਨਾਲ ਸੋਚ ਲੈਣਾ ਤੇ ਉਹਦੇ ਨਾਲ ਗਲਤ ਤਰੀਕੇ ਨਾਲ ਆਪਾਂ ਦਵਾਈਆਂ ਖਾਣ ਲੱਗ ਪੈਣੇ, ਜੋ ਕਿ ਆਪਣੇ ਸਰੀਰ ਲਈ ਹਾਨੀਕਾਰਕ ਹੈ। ਦੇਖੋ, ਹਰ ਦਵਾਈ ਦਾ ਅਗਰ ਆਪਾਂ ਲੌਂਗ ਸਮੇਂ ਤੇ ਖਾ ਰਹੇ ਹਾਂ ਤੇ ਅਗਰ ਉਹਨੂੰ ਸਹੀ ਰੈਗੂਲੇਟਰੀ ਵੇ ਨਾਲ ਨਹੀਂ ਖਾਵਾਂਗੇ ਤਾਂ ਹਰ ਦਵਾਈ ਦਾ ਸਾਈਡ ਇਫੈਕਟ, ਹਰ ਦਵਾਈ ਦਾ ਸਾਈਡ।
ਚਾਹੇ ਆਪਾਂ ਬੀਪੀ ਦੀ ਗੱਲ ਕਰ ਲਈਏ, ਚਾਹੇ ਆਪਾਂ ਸ਼ੂਗਰ ਦੀ ਗੱਲ ਕਰ ਲਈਏ, ਇਹ ਕਿਤੇ ਨਾ ਕਿਤੇ ਮਨੁੱਖੀ ਸਰੀਰ ਦੇ ਹੱਡੀਆਂ ਤੇ ਪ੍ਰਭਾਵਿਤ ਕਰਦੇ ਨੇ ਜੀ।
ਹਰ ਦੇਖੋ, ਆਪਣਾ ਸਰੀਰ ਇਕੱਠਾ ਹੀ ਹੈ। ਬੀਪੀ, ਸ਼ੂਗਰ, ਕੋਈ ਵੀ ਬਿਮਾਰੀ ਆਪਣੇ ਸਰੀਰ ਨੂੰ ਓਵਰਆਲ ਉਹਨੇ ਦੇਖਣਾ ਹੈ। ਸੋ ਸਰੀਰ ਨੂੰ ਇੱਕ ਓਵਰਆਲ ਤਰੀਕੇ ਨਾਲ ਦੇਖਣਾ ਚਾਹੀਦਾ ਕਿ ਮੈਨੂੰ ਕੀ ਦਿੱਕਤਾਂ ਆ ਰਹੀਆਂ, ਕਿਹੜੀ ਬਿਮਾਰੀ ਹੈ, ਉਹਦੇ ਨਾਲ ਮੇਰੇ ਸਰੀਰ ਦੇ ਕਿਹੜੇ ਕਿਹੜੇ ਅੰਗਾਂ ਤੇ ਕੀ ਕੀ ਬੋਝ ਪੈ ਰਿਹਾ।
ਸਵਾਗਤ ਹੈ HOSHIARPUR news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap. ਦੋਸਤੋ, ਅੱਜ ਦੇ ਮੌਜੂਦਾ ਸਮੇਂ ਦੀ ਆਪਾਂ ਗੱਲ ਕਰ ਲਈਏ, ਚਾਹੇ ਆਪਾਂ ਪੂਰੇ ਭਾਰਤ ਭਰ ਦੀ ਗੱਲ ਕਰ ਲਈਏ ਜਾਂ ਹਰ ਇੱਕ ਪਰਿਵਾਰ ਦੀ ਗੱਲ ਕਰ ਲਈਏ, ਤਾਂ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਪਰਿਵਾਰ ਹੈ ਜਿਹੜਾ ਉਹ ਹੱਡੀਆਂ ਦੀ ਬਿਮਾਰੀ ਤੋਂ ਪੀੜਤ ਹੈ, ਜੋੜਾਂ ਦੇ ਦਰਦ ਤੋਂ ਪੀੜਤ ਹੈ। ਪਰੰਤੂ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਨੂੰ ਲੈ ਕੇ ਇਹ ਗੱਲ ਵੀ ਕਹੀ ਜਾਂਦੀ ਹੈ ਕਿ ਹੁਸ਼ਿਆਰਪੁਰ ਇੱਕ ਛੋਟਾ ਜਿਹਾ ਸ਼ਹਿਰ ਹੈ ਤੇ ਹੱਡੀਆਂ ਦੇ ਨਾਲ ਸੰਬੰਧਿਤ ਬਿਮਾਰੀਆਂ ਦਾ ਇਲਾਜ ਕਰਵਾਉਣ ਲਈ ਇੱਥੋਂ ਦੇ ਲੋਕਾਂ ਨੂੰ, ਜ਼ਿਲ੍ਹੇ ਭਰ ਦੇ ਲੋਕਾਂ ਨੂੰ ਜਿਹੜਾ ਹੁਸ਼ਿਆਰਪੁਰ ਤੋਂ ਬਾਹਰੀ ਸ਼ਹਿਰਾਂ ਵੱਲ, ਵੱਡੇ ਸ਼ਹਿਰਾਂ ਵੱਲ ਰੁਖ ਕਰਨਾ ਪੈਂਦਾ ਹੈ। ਪਰੰਤੂ ਇਸ ਤੋਂ ਪਹਿਲਾਂ ਵੀ ਅਸੀਂ ਕੁਝ ਦਿਨ ਪਹਿਲਾਂ ਤੁਹਾਡੇ ਨਾਲ ਇੱਕ ਕਲੀਨਿਕ ਸਾਂਝਾ ਕੀਤਾ ਸੀ। ਹੁਸ਼ਿਆਰਪੁਰ ਦਾ ਹੀ ਡੀਸੀ ਦਫ਼ਤਰ ਨਜ਼ਦੀਕ ਬਿਲਕੁਲ ਮੌਜੂਦ ਹੈ ਭਾਟੀਆ joint and spine clinic, ਜਿੱਥੇ ਕਿ ਡਾਕਟਰ ਹਰਪ੍ਰੀਤ ਸਿੰਘ ਭਾਟੀਆ ਵੱਲੋਂ ਆਪਣੀਆਂ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ ਨੇ। ਤੇ ਅੱਜ ਦੇ ਇਸ podcast ਪ੍ਰੋਗਰਾਮ ਦੇ ਵਿੱਚ ਇੱਕ ਵਾਰ ਮੁੜ ਤੋਂ ਮੇਰੇ ਨਾਲ ਗੱਲਬਾਤ ਕਰਨ ਲਈ dr harpreet bhatia ਮੌਜੂਦ ਨੇ। ਗੱਲਬਾਤ ਕਰਾਂਗੇ ਜੋੜਾਂ ਦੇ ਦਰਦ ਨੂੰ ਲੈ ਕੇ, ਡਿਸਕ ਦੀ ਪ੍ਰੋਬਲਮ ਨੂੰ ਲੈ ਕੇ ਜਾਂ ਹੋਰ ਵੀ ਸਰੀਰ ਦੇ ਵਿੱਚ ਜਿਹੜੀਆਂ ਹੱਡੀਆਂ ਦੇ ਨਾਲ ਸੰਬੰਧਿਤ ਬਿਮਾਰੀਆਂ ਨੇ ਉਸ ਬਾਬਤ। doctor ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਸਾਰੇ HoshiarPur news ਦੇ ਸਰੋਤਿਆਂ ਨੂੰ ਤੇ ਸਾਰੇ ਹੁਸ਼ਿਆਰਪੁਰ ਸ਼ਹਿਰ ਦੇ ਵਾਸੀਆਂ ਨੂੰ।
ਜੀ doctor ਸਾਹਿਬ, ਤੁਹਾਡੇ ਵੱਲੋਂ ਸੇਵਾਵਾਂ ਜਿਹੜੀਆਂ ਹੁਸ਼ਿਆਰਪੁਰ ਦੇ ਵਿੱਚ ਸ਼ੁਰੂ ਕੀਤੀਆਂ ਗਈਆਂ ਨੇ, ਇਸ ਬਾਬਤ ਤਾਂ ਅਸੀਂ ਇਸ ਤੋਂ ਪਹਿਲਾਂ ਲੋਕਾਂ ਨੂੰ ਜਾਣਕਾਰੀ ਦੇ ਚੁੱਕੇ ਹਾਂ, ਪਰੰਤੂ ਜੇਕਰ ਆਪਾਂ ਹੁਣ ਅੱਜ ਦੇ podcast ਪ੍ਰੋਗਰਾਮ ਦੀ ਗੱਲ ਕਰੀਏ ਤਾਂ ਸਾਡਾ ਜਿਹੜਾ ਵਿਸ਼ਾ ਹੈ ਉਹ ਜੋੜਾਂ ਦੇ ਦਰਦ ਦੇ ਨਾਲ ਸੰਬੰਧਿਤ ਹੈ। ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਹਰ ਘਰ ਦੇ ਵਿੱਚ ਇੱਕ ਵਿਅਕਤੀ ਇਸ ਤਰ੍ਹਾਂ ਦਾ, ਇੱਕ ਬੰਦਾ ਇਸ ਤਰ੍ਹਾਂ ਦਾ ਜਿਹਨੂੰ ਜੋ ਜੋੜਾਂ ਦੇ ਦਰਦ ਤੋਂ ਪੀੜਤ ਹੈ। ਸਵਾਲ ਸਭ ਤੋਂ ਪਹਿਲਾਂ ਇਹ ਹੈ, ਕਾਰਨ ਕੀ ਹੈ ਜੀ? ਕਿਉਂਕਿ ਇੱਕ ਤਾਂ ਉਮਰ ਦਰਾਜ਼ ਦੀ ਆਪਾਂ ਗੱਲ ਕਰ ਲਈਏ ਤਾਂ ਅੱਜ ਕੱਲ੍ਹ ਜਿਹੜਾ ਨੌਜਵਾਨ ਵਰਗ ਹੈ ਉਹ ਵੀ ਕਿਤੇ ਨਾ ਕਿਤੇ ਇਸ ਚੀਜ਼ ਤੋਂ ਜਿਹੜਾ ਉਹ ਪੀੜਤ ਹੁੰਦਾ ਜਾ ਰਿਹਾ ਜੀ।
ਅੱਜ ਕੱਲ੍ਹ ਦੀ ਮੇਨ ਜੀਵਨ ਸ਼ੈਲੀ ਦੇ ਵਿੱਚ ਸਾਡਾ ਖਾਣ ਪਾਨ, ਸਾਡਾ ਸਟ੍ਰੈਸ ਲੈਵਲ ਅਤੇ ਆਪਣੇ ਸਰੀਰ ਦਾ ਧਿਆਨ ਰੱਖਣਾ ਮੇਨ ਕਾਰਨ ਹੈ। ਬਟ ਸਭ ਤੋਂ ਜ਼ਿਆਦਾ ਕੀ ਹੈ ਕਿ ਅੱਜ ਕੱਲ੍ਹ ਆਪਾਂ ਖੁਦ ਹੀ ਫੇਸਬੁੱਕ, ਇੰਸਟਾਗ੍ਰਾਮ ਤੋਂ ਖੁਦ ਹੀ ਡਾਇਗਨੋਸ ਕਰਨਾ ਸ਼ੁਰੂ ਕਰ ਦਿੰਦੇ ਹਾਂ ਅਤੇ ਬਹੁਤ ਜ਼ਿਆਦਾ ਅਨਸਰਟੀਫਾਈਡ ਲੋਕਾਂ ਨੂੰ ਫੋਲੋ ਕਰਨ ਲੱਗ ਪੈਂਦੇ ਹਨ ਅਤੇ ਉਹੀ ਚੀਜ਼ਾਂ ਨੂੰ ਅਸੀਂ ਖੁਦ ਜ਼ਿੰਦਗੀ ਵਿੱਚ ਅਪਣਾਉਣ ਲੱਗ ਪੈਂਦੇ ਹਾਂ। ਖੁਦ ਹੀ ਟੈਸਟ ਕਰਾਉਣ ਲੱਗ ਪੈਂਦੇ ਹਨ, ਖੁਦ ਹੀ ਦਵਾਈ ਲੈਣ ਲੱਗ ਪੈਂਦੇ ਹਨ, ਖੁਦ ਹੀ ਕਿਸੇ ਨਾ ਕਿਸੇ ਸਿਸਟਮ ਨੂੰ ਫੋਲੋ ਕਰਨ ਲੱਗ ਪੈਂਦੇ ਹਾਂ। ਹਮੇਸ਼ਾ ਕੋਈ ਵੀ ਬਿਮਾਰੀ ਹੈ, ਉਹਨੂੰ ਪਹਿਲਾਂ ਹਰ ਕੋਈ ਕੋਸ਼ਿਸ਼ ਕਰਦਾ ਹੈ ਕਿ ਮੈਂ ਆਪ ਹੀ ਠੀਕ ਹੋ ਜਾਵਾਂ, ਮੈਨੂੰ doctor ਕੋਲ ਨਾ ਜਾਣਾ ਪਵੇ। ਬਟ ਅਗਰ ਕੁਝ ਸਮੇਂ ਬਾਅਦ 5, 7 ਜਾਂ 10 ਦਿਨ ਤੱਕ ਇਸ ਚੀਜ਼ ਦਾ ਹੱਲ ਨਹੀਂ ਹੁੰਦਾ ਹੈ, ਤਾਂ ਤੁਹਾਨੂੰ ਜ਼ਰੂਰ ਪਹਿਲਾਂ ਸਰਟੀਫਾਈਡ doctor ਨੂੰ ਦਿਖਾਉਣਾ ਚਾਹੀਦਾ ਹੈ, ਉਸ ਦਾ ਸਹੀ ਕਾਰਨ ਲੱਭਣਾ ਚਾਹੀਦਾ ਹੈ। ਜਿਸ ਕਰਕੇ ਮੈਂ ਅੱਜ ਦੱਸ ਸਕਦਾ, ਅੱਜ ਕੱਲ੍ਹ ਬਹੁਤ ਲੋਕ ਖੁਦ ਹੀ ਯੂਰਿਕ ਐਸਿਡ ਦਾ ਇਕੱਲਾ ਟੈਸਟ ਕਰਾ ਲੈਂਦੇ ਹਨ।
ਬਿਲਕੁਲ।
ਅਤੇ ਕਾਰਨ ਯੂਰਿਕ ਐਸਿਡ ਵੱਧਦਾ ਕਿਉਂ, ਇਹ ਕਿਸੇ ਨੂੰ ਨਹੀਂ ਪਤਾ ਹੈ।
ਆਮ ਤੌਰ ਤੇ ਧਾਰਨਾ doctor ਸਾਹਿਬ ਇਹੀ ਬਣ ਚੁੱਕੀ ਹੈ ਕਿ ਸਾਡੇ ਸਰੀਰ ਦੇ ਕਿਸੇ ਹਿੱਸੇ ਦੇ ਵਿੱਚ, ਜੋੜ ਦੇ ਵਿੱਚ ਦਰਦ ਹੁੰਦੀ ਹੈ, ਯੂਰਿਕ ਐਸਿਡ ਸਾਡਾ, ਆਮ ਤੌਰ ਤੇ ਜਿਹੜੇ ਸਿਆਣੇ ਬੰਦੇ ਉਹ ਕਹਿ ਦਿੰਦੇ ਨੇ ਕਿ ਉਹ ਯੂਰਿਕ ਐਸਿਡ ਆਪਣਾ ਕਰਵਾਉਂਦੇ ਨੇ, ਵਧਿਆ ਹੁੰਦਾ ਤਾਂ ਕੋਈ ਗੋਲੀ ਲੈ ਲੈਂਦੇ ਆਪਣੀ ਮਰਜ਼ੀ ਦੇ ਨਾਲ ਜੀ।
ਹਾਂਜੀ। ਦੇਖੋ, ਯੂਰਿਕ ਐਸਿਡ ਸਭ ਤੋਂ ਪਹਿਲਾਂ ਤਾਂ ਇੱਕ ਬਾਡੀ ਦਾ ਵੇਸਟ ਪ੍ਰੋਡਕਟ ਹੈ, ਕਿਡਨੀਜ਼ ਦਾ ਵੇਸਟ ਪ੍ਰੋਡਕਟ ਹੈ। ਉਹ ਕਿਉਂ ਸਰੀਰ 'ਚ ਵੱਧ ਰਿਹਾ ਹੈ? ਜਾਂ ਤਾਂ ਉਹਦੀ ਪ੍ਰੋਡਕਸ਼ਨ ਜ਼ਿਆਦਾ ਹੋ ਰਹੀ ਹੈ ਜਾਂ ਸਰੀਰ 'ਚੋਂ ਕਲੀਅਰ ਨਹੀਂ ਹੋ ਰਿਹਾ। ਪਲੱਸ ਉਸ ਦੇ ਨਾਲ ਜੇ ਅਗਰ ਆਪਾਂ ਨੂੰ BP, sugar, thyroid, heart disease ਹੈ, ਕੋਈ ਹੋਰ ਡਿਜ਼ੀਜ਼ ਹੈ, ਕੋਈ ਗਠੀਆ ਕਿਸੇ ਤਰ੍ਹਾਂ ਦਾ, ਉਹ ਵੀ ਚੀਜ਼ਾਂ ਅਫੈਕਟ ਕਰਦੀਆਂ ਹਨ। ਸੋ ਉਹਨੂੰ ਇੱਕ ਸਹੀ ਮੈਨਰ ਦੇ ਨਾਲ ਜਾਂ ਇੱਕ ਸਹੀ ਤਰੀਕੇ ਨਾਲ ਅਗਰ ਆਪਾਂ ਦੇਖਾਂਗੇ ਤਾਂ ਹੀ ਆਪਾਂ ਨੂੰ ਦਵਾਈ ਲੈਣੀ ਚਾਹੀਦੀ ਹੈ। ਖੁਦ ਹੀ ਆਪਾਂ ਦਵਾਈ ਲੈ ਕੇ ਬਹੁਤ ਅੱਜ ਕੱਲ੍ਹ ਨਹੀਂ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ, ਬਹੁਤ ਲੋਕ ਖੁਦ ਹੀ ਕੈਲਸ਼ੀਅਮ ਵੀ ਲਈ ਜਾਂਦੇ ਹਨ। ਉਹ ਕੈਲਸ਼ੀਅਮ ਇੰਨਾ ਲੈ ਰਹੇ ਨੇ ਅੱਜ ਕੱਲ੍ਹ ਕਿ ਕੈਲਸ਼ੀਅਮ ਮੈਂ ਖਾਈ ਜਾਂਦਾ ਜੀ ਪਿਛਲੇ 30 ਦਿਨਾਂ ਤੋਂ, 2 ਮਹੀਨੇ।
ਸਾਰਾ ਗੂਗਲ ਬਾਬੇ ਦਾ ਕਮਾਲ ਹੈ ਜੀ।
ਗੂਗਲ।
ਕਿਉਂਕਿ ਅੱਜ ਕੱਲ ਮੈਂ ਬਾਕੀਆਂ ਦੀ ਗੱਲ ਕਿਉਂ ਕਰ ਰਿਹਾ, ਮੈਂ ਆਪਣੇ ਘਰ ਦੀ ਗੱਲ ਕਰ ਲੈਂਦਾ। ਮੇਰੇ ਮਾਤਾ ਜੀ, ਉਹ ਕਿਤੇ ਦਰਦ ਹੁੰਦੀ ਹੈ ਸਰੀਰ ਦੇ ਵਿੱਚ, ਉਹ ਬਸ ਉਹ YouTube ਤੇ ਜਿੱਦਾਂ ਸਿਆਣੇ ਆਪਣਾ ਮਾੜਾ ਮੋਟਾ ਹਿੰਦੀ ਪੰਜਾਬੀ ਦੇ ਵਿੱਚ ਬੋਲਦੇ ਆ ਮੂੰਹ ਕੋਲ ਰੱਖ ਕੇ, ਤਾਂ ਉਹ ਤੋਂ ਬਾਅਦ ਫਿਰ ਉਹ ਘਰੇਲੂ ਨੁਸਖੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ, ਪਰ ਕਿਤੇ ਨਾ ਕਿਤੇ ਉਹ ਹਾਨੀਕਾਰਕ ਹੈ ਜੀ।
ਗੂਗਲ ਦੇਖੋ ਤੁਹਾਨੂੰ ਉਸ ਸਵਾਲ ਦਾ ਇੱਕਦਮ ਜਵਾਬ ਦੇ ਸਕਦਾ, ਪਰ ਉਹ ਤੁਹਾਡੀ ਬਾਡੀ ਨੂੰ ਓਵਰਆਲ ਐਨਾਲਾਈਜ਼ ਨਹੀਂ ਕਰ ਸਕਦਾ ਜਾਂ ਤੁਹਾਡੀ ਜ਼ਿੰਦਗੀ ਨੂੰ ਓਵਰਆਲ ਐਨਾਲਾਈਜ਼ ਨਹੀਂ ਕਰ ਸਕਦਾ ਕਿ ਇਹਦੀ ਕੀ ਲਾਈਫ ਪਹਿਲਾਂ ਰਹੀ ਹੈ, ਕੀ ਹੁਣ ਚੱਲ ਰਹੀ ਹੈ। ਉਹਨੂੰ ਤਾਂ ਆਪਾਂ ਇੱਕ ਸਵਾਲ ਕਰਦੇ ਹਾਂ, ਉਹਦਾ ਸਿੱਧਾ ਸਿੱਧਾ ਜਵਾਬ ਦੇ ਦਿੰਦਾ ਹੈ, ਬਟ ਸਰੀਰ ਇੱਕ ਸਿੱਧੇ ਸਵਾਲ ਜਾਂ ਜਵਾਬ ਦੇ ਨਾਲ ਨਹੀਂ ਚੱਲਦਾ। ਉਸ ਦੇ ਲਈ ਤੁਹਾਨੂੰ ਓਵਰਆਲ ਸਰੀਰ ਨੂੰ ਦੇਖਣਾ ਪੈਂਦਾ ਹੈਗਾ।
ਤੁਸੀਂ doctor ਸਾਹਿਬ ਗਠੀਏ ਦੀ ਗੱਲ ਕੀਤੀ ਆ। ਆਮ ਤੌਰ ਤੇ ਆਪਾਂ ਵੇਖਦੇ ਹਾਂ ਕਿ ਜਦੋਂ ਗੋਡੇ ਦੇ ਕਿਸੇ ਹਿੱਸੇ ਦੇ ਵਿੱਚ ਦਰਦ ਹੁੰਦੀ ਹੈ ਤਾਂ doctor ਸਭ ਤੋਂ ਪਹਿਲਾਂ ਕਹਿ ਦਿੰਦੇ ਆ ਕਿ ਇਹ ਇੱਕ ਸਾਨੂੰ ਗਠੀਏ ਦਾ ਦਰਦ ਲੱਗ ਰਿਹਾ ਜੀ, ਤੁਸੀਂ ਇਹਦਾ ਟੈਸਟ ਕਰਵਾ ਲਓ।
ਹਾਂ ਹਾਂ ਹਾਂ
ਪਰ ਮੈਂ ਤਾਂ ਇਹ ਕਹਿੰਦਾ ਕਿ ਮੈਂ ਤਾਂ ਇਸ ਗੱਲ ਨਾਲ ਵੀ ਸਹਿਮਤ ਨਹੀਂ ਆ ਕਿ ਜੇ ਗੋਡੇ ਦੇ ਵਿੱਚ ਦਰਦ ਹੋ ਰਹੀ, ਗਿੱਟਿਆਂ ਦੇ ਵਿੱਚ ਦਰਦ ਹੋ ਰਹੀ ਹੈ ਤਾਂ ਇਹ ਗਠੀਏ ਦਾ ਦਰਦ ਹੈ ਜੀ। ਗਠੀਏ ਦੀ ਆਪਾਂ ਗੱਲ ਕਰ ਲਈਏ ਤਾਂ ਗਠੀਏ, ਸਭ ਤੋਂ ਪਹਿਲਾਂ ਸਵਾਲ ਇਹ ਵੀ ਦੱਸ ਦਿਓ ਕਿ ਦਰਦ ਹੁੰਦਾ ਕਿੰਨੇ ਪ੍ਰਕਾਰ ਦਾ ਹੈ ਜੀ?
ਦੇਖੋ ਜੀ, ਦਰਦ ਤਾਂ ਬਹੁਤ ਪ੍ਰਕਾਰ ਦਾ ਹੈ, ਪਰ ਜਿਹੜਾ ਗਠੀਏ ਦਾ ਦਰਦ ਹੈ, ਗਠੀਆ ਹੈ ਕੀ ਹੈ?
ਕਿ ਗੋਡਿਆਂ ਦੇ ਦਰਦ ਨੂੰ ਗਠੀਆ ਸਮਝਿਆ ਜਾ ਸਕਦਾ ਜੀ?
ਨਹੀਂ, ਇੱਦਾਂ ਨਹੀਂ ਸਮਝਿਆ ਜਾ ਸਕਦਾ। ਦੇਖੋ, ਗਠੀਆ ਇੱਕ ਬਿਮਾਰੀ ਹੈ। ਕਿਸੇ ਵੀ ਜੋੜ ਦਾ ਸੁੱਜਣਾ, ਉਹਦਾ ਲਾਲਗੀ ਹੋਣਾ ਜਾਂ ਉਹਦੀ ਮੂਵਮੈਂਟ ਵਿੱਚ ਪਰੇਸ਼ਾਨੀ ਆਣੀ, ਉਹਨੂੰ ਆਪਾਂ ਗਠੀਆ ਕਹਿੰਦੇ ਹਾਂ ਜਾਂ ਆਰਥਰਾਈਟਿਸ ਕਹਿੰਦੇ ਹਾਂ। ਇਹ 100 ਪ੍ਰਕਾਰ ਦਾ ਹੁੰਦਾ ਹੈ। ਇਹਦੇ ਵਿੱਚ ਕਈ ਤਰ੍ਹਾਂ ਦੀਆਂ ਟਾਈਪਸ ਹੈਗੀਆਂ। ਇਨਫਲਾਮੇਟਰੀ, ਯਾਨੀ ਕਿ ਕੋਈ ਸਰੀਰ ਦੇ ਵਿੱਚ ਕੋਈ ਅਗਰ ਸੋਜਿਸ਼ ਹੈ, ਕੋਈ ਇਨਫੈਕਸ਼ਨ ਹੈ ਤਾਂ। ਦੂਸਰਾ ਹੈ ਆਟੋਇਮਿਊਨ, ਜਿੱਦਾਂ ਕਿ ਆਪਾਂ ਇੱਕ ਰੂਮੇਟਾਇਡ ਆਰਥਰਾਈਟਿਸ ਕਹਿੰਦੇ ਹਾਂ ਕਿ ਆਪਣੀ ਬਾਡੀ ਦਾ ਇਮਿਊਨ ਸਿਸਟਮ ਹੀ ਆਪਣੇ ਅਗੇਂਸਟ ਹੋ ਜਾਂਦਾ ਹੈ, ਠੀਕ ਹੈ। ਹੋਰ ਕਈ ਤਰ੍ਹਾਂ ਦੇ ਹੈਗੇ ਆ। ਇੱਕ ਆਸਟੀਓ ਆਰਥਰਾਈਟਿਸ, ਜੋ ਕਿ ਹੱਡੀਆਂ ਦੀ ਘਸਾਵਟ ਨਾਰਮਲੀ ਜੋ ਏਜ ਦੇ ਨਾਲ ਹਰ ਸਰੀਰ 'ਚ ਆਉਂਦੀ ਹੈ, ਹਰੇਕ ਦੇ ਆਣੀ ਆਣੀ ਹੈ।
ਆਉਂਦੀ ਬਿਲਕੁਲ।
ਪਰ ਉਹ ਗਠੀਏ ਨੂੰ ਆਪਾਂ ਸਿਰਫ ਗਠੀਏ ਨੂੰ ਇੱਕ ਬਿਮਾਰੀ ਦੀ ਤਰ੍ਹਾਂ ਵੱਡਾ ਤਰੀਕੇ ਨਾਲ ਸੋਚ ਲੈਣਾ ਤੇ ਉਹਦੇ ਨਾਲ ਗਲਤ ਤਰੀਕੇ ਨਾਲ ਆਪਾਂ ਦਵਾਈਆਂ ਖਾਣ ਲੱਗ ਪੈਣੇ, ਜੋ ਕਿ ਆਪਣੇ ਸਰੀਰ ਲਈ ਹਾਨੀਕਾਰਕ ਹੈ। ਦੇਖੋ, ਹਰ ਦਵਾਈ ਦਾ ਅਗਰ ਆਪਾਂ ਲੌਂਗ ਸਮੇਂ ਤੇ ਖਾ ਰਹੇ ਹਾਂ ਤੇ ਅਗਰ ਉਹਨੂੰ ਸਹੀ ਰੈਗੂਲੇਟਰੀ ਵੇ ਨਾਲ ਨਹੀਂ ਖਾਵਾਂਗੇ ਤਾਂ ਹਰ ਦਵਾਈ ਦਾ ਸਾਈਡ ਇਫੈਕਟ ਹੈ, ਹਰ ਦਵਾਈ ਦਾ ਸਾਈਡ ਇਫੈਕਟ ਹੈ। ਸੋ ਹਰ ਦਵਾਈ ਨੂੰ ਉਨਾ ਹੀ ਖਾਣਾ ਚਾਹੀਦਾ ਵਾ ਜਿੰਨੀ ਉਹਦੀ ਲੋੜ ਹੈ ਤੇ ਡਾਕਟਰੀ ਸਲਾਹ ਦੇ ਨਾਲ ਖਾਣੀ ਚਾਹੀਦੀ ਹੈ। ਬਹੁਤ ਲੋਕ ਹੁੰਦੇ ਆ, ਆਪ ਹੀ ਬੀਪੀ ਦੀ ਦਵਾਈ ਲੈ ਲੈਂਦੇ ਆ ਜੀ, ਜਦ ਮੇਰਾ ਵਾਧਾ ਤਦ ਮੈਂ ਲੈ ਲੈਂਦਾ ਜੀ, ਜਦੋਂ ਠੀਕ ਹੁੰਦਾ ਮੈਂ ਛੱਡ ਦਿੰਦਾ।
ਛੱਡ ਦਿੰਦਾ,
ਉਹ ਵਾਧੇ ਘਾਟੇ ਵਾਧੇ ਘਾਟੇ ਨਾਲ ਫਿਰ ਜਦੋਂ ਆਪਣਾ ਕਿਤੇ ਨਾ ਕਿਤੇ ਅੰਗ ਤੇ ਦਿੱਕਤ ਆਉਂਦੀ ਹੁੰਦੀ। ਸੇਮ ਹੀ ਤਰੀਕਾ ਲੋਕੀ ਸ਼ੂਗਰ ਦੀ ਦਵਾਈ ਨਾਲ ਵੀ ਕਰਦੇ ਹਨ, ਪਰ ਅੱਜ ਦੇ ਸਮੇਂ 'ਚ ਬੀਪੀ ਤੇ ਸ਼ੂਗਰ ਦਾ ਹਿੰਦੁਸਤਾਨ ਦੇ ਵਿੱਚ ਬਹੁਤ ਵੱਡਾ ਹੜ੍ਹ ਹੈ ਮਰੀਜ਼ਾਂ ਦਾ।
ਮਤਲਬ ਕਿ ਇਹ ਚਾਹੇ ਆਪਾਂ ਬੀਪੀ ਦੀ ਗੱਲ ਕਰ ਲਈਏ, ਚਾਹੇ ਆਪਾਂ ਸ਼ੂਗਰ ਦੀ ਗੱਲ ਕਰ ਲਈਏ, ਇਹ ਕਿਤੇ ਨਾ ਕਿਤੇ ਮਨੁੱਖੀ ਸਰੀਰ ਦੇ ਹੱਡੀਆਂ ਤੇ ਪ੍ਰਭਾਵਿਤ ਕਰਦੇ ਨੇ ਜੀ ਉਹਨਾਂ ਨੂੰ।
ਹਰ ਦੇਖੋ, ਆਪਣਾ ਸਰੀਰ ਇਕੱਠਾ ਹੀ ਹੈ। ਬੀਪੀ, ਸ਼ੂਗਰ, ਕੋਈ ਵੀ ਬਿਮਾਰੀ ਆਪਣੇ ਸਰੀਰ ਨੂੰ ਓਵਰਆਲ ਉਹਨੇ ਦੇਖਣਾ ਹੈ। ਸੋ ਸਰੀਰ ਨੂੰ ਇੱਕ ਓਵਰਆਲ ਤਰੀਕੇ ਨਾਲ ਦੇਖਣਾ ਚਾਹੀਦਾ ਕਿ ਮੈਨੂੰ ਕੀ ਦਿੱਕਤਾਂ ਆ ਰਹੀਆਂ, ਕਿਹੜੀ ਬਿਮਾਰੀ ਹੈ, ਉਹਦੇ ਨਾਲ ਮੇਰੇ ਸਰੀਰ ਦੇ ਕਿਹੜੇ ਕਿਹੜੇ ਅੰਗਾਂ ਤੇ ਕੀ ਕੀ ਬੋਝ ਪੈ ਰਿਹਾ। ਉਸ ਹਿਸਾਬ ਨਾਲ ਚੱਲਾਂਗੇ ਤਾਂ ਆਪਾਂ ਸਹੀ ਤਰੀਕੇ ਨਾਲ ਠੀਕ ਹੋ ਸਕਦੇ।
ਜੀ doctor ਸਾਹਿਬ, ਇੱਕ ਇਹ ਵੀ ਹੈ ਕਿ ਜੇਕਰ ਗੋਡੇ ਅੱਜ ਦੇ ਸਮੇਂ ਦੇ ਵਿੱਚ ਬੈਂਡ ਨਹੀਂ ਹੁੰਦੇ, ਕਿਸੇ ਵੇਲੇ ਨੌਜਵਾਨਾਂ ਨੂੰ ਵੀ ਇਹ ਦਿੱਕਤ ਆਉਣ ਲੱਗ ਜਾਂਦੀ। ਤੇ ਹੁਣ ਇਹ ਵੀ ਗੱਲ ਦਾ ਬਹੁਤ ਪ੍ਰਚਲਨ ਹੋ ਗਿਆ ਕਿ ਗੋਡਿਆਂ ਦੀ ਗਰੀਸ ਹੈ ਜਿਹੜੀ ਉਹ ਮੁੱਕ ਗਈ ਹੈ। ਇਹ ਗਰੀਸ ਵਾਲਾ ਕਿਆ ਹਿਸਾਬ ਕਿਤਾਬ ਹੁੰਦਾ ਜੀ ਇਹ?
<laughs> ਦੇਖੋ, ਗਰੀਸ ਇੱਕ ਤਰਲ ਪਦਾਰਥ ਹੈ ਜੋ ਕੁਦਰਤ ਨੇ ਜਿੱਥੇ ਵੀ ਦੋ ਹੱਡੀਆਂ ਜੁੜਦੀਆਂ, ਜੁਆਇੰਟ ਬਣਦਾ ਹੈ, ਚਾਹੇ ਮੋਢਾ ਆ, ਗੋਡਾ ਆ, ਕੂਹਣੀ ਆ, ਚਾਹੇ ਗੁੱਟ ਦਾ ਜੋੜ ਹੈ ਜਾਂ ਚੂਲੇ ਦਾ ਜੋੜ ਹੈ, ਉੱਥੇ ਕੁਦਰਤ ਨੇ ਉਹਨੂੰ ਲੁਬਰੀਕੇਟ ਕਰਨ ਲਈ ਕੀਤਾ ਹੋਇਆ। ਜਿੱਦਾਂ ਇੰਜਨ ਨੂੰ ਆਪਾਂ ਆਇਲ ਦਿੰਦੇ ਹਾਂ, ਇੱਦਾਂ ਕੁਦਰਤ ਨੇ ਉਹਨੂੰ ਆਇਲ ਦਿੱਤਾ ਹੋਇਆ ਕਿ ਜੋੜ ਜਿਹੜਾ ਆਪਣਾ ਵਧੀਆ ਰਹੇ।
ਕੁਦਰਤੀ ਤੌਰ ਤੇ।
ਕੁਦਰਤੀ ਤੌਰ ਤੇ। ਸੋ ਜਿੱਦਾਂ ਜਿੱਦਾਂ ਉਮਰ ਵੱਧਦੀ ਹੈ, ਇਹ ਤਰਲ ਪਦਾਰਥ ਘਟਦਾ ਹੈ ਤੇ ਇਹਦੀ ਜਿਹੜੀ ਹੈਗੀ ਹੈ ਸੰਘਣਤਾ, ਉਹ ਘਟਦੀ ਹੈਗੀ ਹੈ। ਜੋ ਸੰਘਣਤਾ ਘਟੂਗੀ, ਉਸ ਦੇ ਨਾਲ ਫਿਰ ਜੁਆਇੰਟ ਥੋੜ੍ਹਾ ਜਿਹਾ ਦਿੱਕਤ ਆਉਂਦਾ ਹੈ। ਬਟ ਅਗਰ ਇਹਨੂੰ ਆਪਾਂ ਰੈਗੂਲਰ ਆਪਣੇ ਜੁਆਇੰਟ ਦੀ ਐਕਸਰਸਾਈਜ਼ ਕਰੀਏ ਤੇ ਇਹਨੂੰ ਖਾਣ ਪੀਣ ਦੇ ਵਿੱਚ ਅੱਛੀਆਂ ਚੀਜ਼ਾਂ ਖਾਈਏ, ਤਾਂ ਇਹ ਗਰੀਸ ਕਾਫੀ ਲੰਬੇ ਸਮੇਂ ਤੱਕ ਵੀ ਰਹਿ ਸਕਦੀ ਹੈ।
ਅੱਛਾ, ਜਦੋਂ ਕੋਈ ਹੱਡੀਆਂ ਦੇ ਨਾਲ ਸੰਬੰਧਿਤ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ doctor ਸਾਹਿਬ, ਕੀ ਉਸ ਦਾ ਇੱਕੋ ਇੱਕ ਹੱਲ ਇਹ ਹੈ ਕਿ ਜੋੜ ਬਦਲਾਉਣਾ ਰਹਿ ਗਿਆ ਜੀ? ਕਿੰਨਾ ਕੁ ਜ਼ਰੂਰੀ ਅੱਜ ਦੇ ਸਮੇਂ ਦੇ ਵਿੱਚ ਜੋੜ ਬਦਲਾਉਣਾ ਜੀ?
ਦੇਖੋ, ਜੋੜ ਬਦਲਣਾ ਦਾ ਅੱਜ ਕੱਲ੍ਹ ਪ੍ਰਚਲਨ ਤਾਂ ਬਹੁਤ ਹੈ, ਪਰ ਇਹ ਹੈ ਕਿ ਜੋੜ ਬਦਲਣ ਤੋਂ ਪਹਿਲਾਂ ਆਪਾਂ ਨੂੰ ਸਭ ਤੋਂ ਪਹਿਲਾਂ ਇਹ ਦੇਖਣਾ ਚਾਹੀਦਾ ਕਿ ਇਹਦੀ ਲਾਈਫ ਦੇ ਵਿੱਚ ਸਵੇਰ ਤੋਂ ਸ਼ਾਮ ਤੱਕ ਕਿੰਨੀ ਦਿੱਕਤ ਆ ਰਹੀ ਹੈ, ਇਹਦੀ ਏਜ ਕੀ ਹੈ ਇਸ ਵਕਤ ਤੇ ਇਹਨੂੰ ਦਿੱਕਤ ਕਿੰਨੀ ਹੈ ਜ਼ਿੰਦਗੀ ਦੇ ਵਿੱਚ, ਕਿ ਅਗਰ ਇਹਨੂੰ ਬੀਪੀ, ਸ਼ੂਗਰ, ਥਾਇਰਾਇਡ ਕੋਈ ਬਿਮਾਰੀ ਹੈ, ਉਹ ਕੰਟਰੋਲ 'ਚ ਹੈ ਕਿ ਨਹੀਂ ਹੈ। ਅਗਰ ਇਹ ਚੀਜ਼ਾਂ ਕੰਟਰੋਲ 'ਚ ਨਹੀਂ ਹੈ, ਫਿਰ ਤਾਂ ਜੋੜ ਬਿਲਕੁਲ ਨਹੀਂ ਬਦਲਾਉਣਾ ਚਾਹੀਦਾ। ਜੋੜ ਤਦੇ ਬਦਲਾਉਣਾ ਚਾਹੀਦਾ ਜਦੋਂ ਤੁਹਾਡੀ ਬਾਕੀ ਸਾਰੀਆਂ ਚੀਜ਼ਾਂ ਠੀਕ ਹਨ ਤੇ ਤੁਹਾਡੀ ਹੈਲਥ ਵੀ ਠੀਕ ਹੈ।
ਮੈਂ ਇਸੇ ਸਵਾਲ ਤੇ ਆ ਰਿਹਾ ਸੀ ਇੱਕ ਵਾਰ ਨਾ, ਤੇ ਤੁਸੀਂ ਥੋੜ੍ਹਾ ਕਲੈਰੀਫਿਕੇਸ਼ਨ ਇਹਦੀ ਸਹੀ ਤਰੀਕੇ ਦੇ ਨਾਲ ਸੌਖੇ ਸ਼ਬਦਾਂ ਦੇ ਵਿੱਚ ਦੇ ਦਿਓ ਕਿ ਜੇਕਰ ਜੋੜ ਬਦਲਾਉਣ ਦੀ ਮਨੁੱਖ ਨੂੰ ਜ਼ਰੂਰਤ ਲੋੜ ਮਹਿਸੂਸ ਹੁੰਦੀ ਹੈ ਤਾਂ ਕਿਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਉਹ ਜੋੜ ਬਦਲਾਏ ਜਾ ਸਕਦੇ ਨੇ ਜੀ ਫਿਰ?
ਦੇਖੋ, ਸਭ ਤੋਂ ਪਹਿਲਾਂ ਤਾਂ ਅਗਰ ਤੁਹਾਡਾ ਸਵੇਰ ਤੋਂ ਲੈ ਕੇ ਸ਼ਾਮ ਦੀ ਦਿਨਚਰਿਆ ਦੇ ਵਿੱਚ ਹੀ ਦਿੱਕਤ ਆ ਗਈ ਹੈ, ਤੁਹਾਡੇ ਕੋਲ ਤੁਰ ਵੀ ਨਹੀਂ ਹੋ ਰਿਹਾ, ਤੁਹਾਡੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇੰਨੀਆਂ ਪ੍ਰਭਾਵਿਤ ਹੋ ਰਹੀਆਂ ਕਿ ਤੁਹਾਡੇ ਕੋਲ ਦਿਨ ਦੀਆਂ ਸਾਰੀਆਂ ਚੀਜ਼ਾਂ ਵੀ ਨਹੀਂ ਕਰ ਹੋ ਰਹੀਆਂ, ਫਿਰ ਜੋੜ ਬਦਲਾਉਣਾ ਚਾਹੀਦਾ ਹੈ। ਜੋੜ ਵੀ ਗੋਡੇ, ਮੋਢੇ, ਚੂਲੇ, ਅੱਜ ਕੱਲ੍ਹ ਹਰ ਜੋੜ ਬਦਲਿਆ ਜਾਂਦਾ ਹੈ, ਬਟ ਕਿਹੜਾ ਜੋੜ ਕਿੰਨੇ ਪ੍ਰਕਾਰ ਦਾ ਹੈ, ਉਹਦੇ ਵਿੱਚ ਵੀ ਅੱਗੇ ਕਈ ਤਰ੍ਹਾਂ ਦੀਆਂ ਚੀਜ਼ਾਂ ਹਨ। ਬਹੁਤ ਲੋਕ ਸਾਨੂੰ ਪੁੱਛਦੇ ਆ ਜੀ, ਆਹ ਵਾਲਾ ਪਵਾਈਏ, ਸੀਮੈਂਟ ਵਾਲਾ ਪਵਾਈਏ, ਬਿਨਾਂ ਸੀਮੈਂਟ ਵਾਲਾ ਪਵਾਈਏ। ਸੋ ਉਹ ਚੀਜ਼ਾਂ ਸਾਰੀਆਂ ਆਪਣੇ doctor ਨਾਲ ਪਹਿਲਾਂ ਕਲੈਰੀਫਾਈ ਕਰਨੀਆਂ ਚਾਹੀਦੀਆਂ। ਰੌਲੇ ਤਦੇ ਹੀ ਪੈਂਦੇ ਹਨ ਜਦੋਂ ਆਪਾਂ ਸਹੀ ਤਰੀਕੇ ਨਾਲ ਨਾ ਤਾਂ ਪੇਸ਼ੈਂਟ ਨੂੰ ਦੱਸਿਆ ਜਾਂਦਾ ਹੈ, ਨਾ ਪੇਸ਼ੈਂਟ ਸਹੀ ਤਰ੍ਹਾਂ ਅਵੇਅਰ ਹੁੰਦਾ ਹੈ। ਸੋ ਸਾਡੇ doctor ਦਾ ਵੀ ਫਰਜ਼ ਹੈ ਕਿ ਆਪਣੇ ਮਰੀਜ਼ ਨੂੰ ਪਹਿਲਾਂ ਸੱਚੀ ਤਰ੍ਹਾਂ ਦੱਸੇ ਕਿ ਕਿਹੜੀ ਚੀਜ਼ ਹੈ, ਕਿੱਦਾਂ ਦੀ ਹੈ, ਕੀ ਇਹਦਾ ਫਾਇਦਾ, ਕੀ ਇਹਦੇ ਨੁਕਸਾਨ, ਫਿਰ ਹੀ ਪਾਉਣਾ ਚਾਹੀਦਾ।
ਤੁਸੀਂ ਵੀ ਇਲਾਜ ਕਰਦੇ ਹੋ? ਜੇਕਰ ਕਿਸੇ ਨੇ ਆਪਣੇ ਜੋੜ ਬਦਲਾਉਣੇ ਹੋਣ ਤਾਂ ਇਹਦਾ ਇਲਾਜ ਸੰਭਵ ਹੈ ਹੁਣ ਹੁਸ਼ਿਆਰਪੁਰ ਦੇ ਵਿੱਚ ਰਹਿ ਕੇ ਜੀ?
ਹਾਂਜੀ, ਮੈਂ ਪਿਛਲੇ 6-7 ਸਾਲਾਂ ਤੋਂ ਹੁਸ਼ਿਆਰਪੁਰ ਦੇ ਨਾਗਰਿਕ ਹੋਣ ਦੇ ਨਾਤੇ ਹੁਸ਼ਿਆਰਪੁਰ ਦੇ ਆਲੇ ਦੁਆਲੇ ਦੇ ਹਿਮਾਚਲ, ਊਨਾ, ਟਾਂਡਾ, ਮੁਕੇਰੀਆਂ ਤੋਂ ਈਵਨ ਕਿ ਸਾਡੇ ਕੋਲ ਹਨ NRI ਵੀ patients ਬਹੁਤ ਹੁੰਦੇ ਹਨ, ਜਿਹੜੇ ਜਿੱਦਾਂ ਹੀ ਗਰਮੀਆਂ 'ਚ ਆਉਂਦੇ ਹਨ ਅਤੇ ਬਦਲਾ ਕੇ ਜਾਂਦੇ। ਮੈਂ ਇਸ ਵਕਤ ਆਲਮੋਸਟ 4 ਤੋਂ 5 ਹਜ਼ਾਰ ਤੱਕ ਨੀਜ਼ ਬਦਲ ਚੁੱਕਾ ਹਾਂ ਅਤੇ 1000-1500 ਦੇ ਚੂਲੇ ਵੀ ਬਦਲ ਚੁੱਕੇ ਹੋ ਚੁੱਕੇ ਹਾਂ। ਅਤੇ ਹੁਣ ਉਸ ਤੋਂ ਬਾਅਦ ਲਿਗਾਮੈਂਟ ਦੀ ਜਿਹੜੀਆਂ ਸਪੋਰਟਸ ਇੰਜਰੀਆਂ ਹਨ, ਉਹ ਵੀ ਆਲਮੋਸਟ 200-300 ਆਪਾਂ ਪਿਛਲੇ 1.5-2 ਸਾਲਾਂ 'ਚ।
ਮਤਲਬ ਕਿ 6 ਤੋਂ 7,000 ਬੰਦਿਆਂ ਦੇ ਆਪਰੇਸ਼ਨ ਕਰ ਚੁੱਕੇ ਹੋ ਜੋੜ ਬਦਲਣ ਵਾਲੇ?
ਹਾਂਜੀ, ਤਸੱਲੀ ਬਖਸ਼ ਹੋ ਚੁੱਕੇ ਸਰ, ਕਾਫੀ ਕਰ ਚੁੱਕੇ ਹਾਂ ਆਪਾਂ, ਅਤੇ ਜਿਨ੍ਹਾਂ ਦੇ ਰਿਜ਼ਲਟਸ ਵੀ ਅੱਛੇ ਹੈ ਅਤੇ ਲੋਕ ਵੀ ਆਪਣੀ ਲਾਈਫ ਅੱਛੀ ਜੀ ਰਹੇ।
ਅੱਛਾ, ਆਪਾਂ ਐਡਸ ਵਗੈਰਾ ਬਹੁਤ ਦੇਖਦੇ ਆ ਟੀਵੀਆਂ ਦੇ ਵਿੱਚ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਕਿ ਕੋਈ ਹਸਪਤਾਲ ਕਹਿ ਦਿੰਦਾ ਭਾਈ ਸਾਡੇ ਤੋਂ ਤੁਸੀਂ ਆਪਣਾ ਆਪਰੇਸ਼ਨ ਕਰਵਾਓ, 4 ਦਿਨ ਬਾਅਦ ਤੁਸੀਂ ਖੁਦ ਤੁਰ ਕੇ ਜਾਓ। ਕੋਈ ਹਫਤਾ ਇੱਕ ਕਹਿ ਦਿੰਦਾ ਹੈ, ਕੋਈ ਦੂਏ ਇੱਕ ਦਿਨ ਹੀ ਕਹਿ ਦਿੰਦਾ ਹੈ ਜੀ।
ਹਾਂਜੀ ਹਾਂਜੀ ਹਾਂਜੀ
ਪਰ ਅਸਲ ਸੱਚਾਈ ਕੀ ਹੈ ਜੀ? ਕਿੰਨੇ ਕੁ ਦਿਨ ਬਾਅਦ ਜਿਹੜਾ ਵਿਅਕਤੀ ਉਹ ਨੋਰਮਲ ਹੋ ਸਕਦਾ ਆਪਰੇਸ਼ਨ ਕਰਵਾਉਣ ਤੋਂ ਬਾਅਦ, ਜੋੜ ਬਦਲਾਉਣ ਤੋਂ ਬਾਅਦ ਆਪਣੇ ਉਹ ਪੈਰਾਂ ਤੇ ਲੱਤਾਂ ਤੇ ਖੜਾ ਹੋ ਸਕਦਾ ਜੀ?
ਦੇਖੋ, ਜੋੜ ਬਦਲਾਉਣ ਤੋਂ ਬਾਅਦ ਜਿਹੜਾ ਖੜੇ ਹੋਣਾ ਜਾਂ ਚੱਲਣਾ, ਉਹ ਅੱਜ ਕੱਲ੍ਹ ਇੱਕ ਮਾਰਕੀਟਿੰਗ ਸਕਿੱਲ ਹੈ ਜੀ, ਮੈਂ ਕੱਲ੍ਹ ਨੂੰ ਅਗਲੇ ਦਿਨ ਹੀ ਖੜੇ ਹੋ ਜਾਂਗੇ। ਹਰ ਇਨਸਾਨ ਦਾ ਸਰੀਰ ਅਲੱਗ ਹੈ। ਕਿਸੇ ਨੂੰ pain ਜ਼ਿਆਦਾ ਹੁੰਦੀ ਹੈ, ਕਿਸੇ ਨੂੰ pain ਘੱਟ ਹੁੰਦੀ ਹੈ, ਹੈ ਨਾ? ਕਿਸੇ ਦੀ ਸਰੀਰ ਕਿਸ ਤਰ੍ਹਾਂ ਦਾ, ਕਿਸੇ ਦਾ ਸਰੀਰ ਕਿਸੇ ਤਰ੍ਹਾਂ ਦਾ। ਹਰ ਇਨਸਾਨ ਨੂੰ ਤੁਸੀਂ ਇੱਕੋ ਤਰਾਜ਼ੂ ਨਾਲ ਨਹੀਂ ਤੋਲ ਸਕਦੇ।
ਬਿਲਕੁਲ ਜੀ।
ਸੋ ਇਸ ਕਰਕੇ ਬਹੁਤ ਲੋਕ ਹੁੰਦੇ ਹਨ, ਜਦੋਂ ਅਸੀਂ ਆਪਰੇਸ਼ਨ ਕਰਦੇ ਹਾਂ, ਮੋਸਟਲੀ ਅਸੀਂ ਨੈਕਸਟ ਡੇ ਕੋਸ਼ਿਸ਼ ਕਰਦੇ ਹਾਂ ਕਿ ਮਰੀਜ਼ ਖੜਾ ਹੋ ਕੇ ਚੱਲੇ, ਬਟ ਕਈ ਵਾਰ ਹੁੰਦਾ ਕਿ ਮਰੀਜ਼ ਸਿਰਫ ਬੈਠ ਪਾਉਂਦਾ ਹੈ। ਸੋ ਅਗਰ ਇੱਕ ਜਾਂ ਆਪਰੇਸ਼ਨ ਤੋਂ 1 ਜਾਂ 2 ਦਿਨ ਬਾਅਦ ਚੱਲਣਾ ਨਾਰਮਲ ਚੀਜ਼ ਹੈ ਕਿ ਮੈਂ ਅੱਜ ਚਲਾ ਦਾਂਗਾ, ਅਸੀਂ ਕੱਲ੍ਹ ਚਲਾਤਾ, ਇਹਦੇ ਵਿੱਚ ਕੋਈ ਜ਼ਿਆਦਾ ਇੰਪੋਰਟੈਂਟ ਨਹੀਂ ਹੈਗਾ ਤੇ ਕੋਈ ਇਹਦੇ ਵਿੱਚ ਜ਼ਿਆਦਾ ਕੋਈ ਗੇਨ
ਕੁਝ ਪੇਸ਼ੈਂਟ ਤੇ ਮੈਨੂੰ ਲੱਗਦਾ ਕਿ ਆਪਣੇ ਆਪ ਤੇ ਵੀ ਉਹ ਡਿਪੈਂਡ ਹੁੰਦਾ, ਹੌਸਲੇ ਦੀ ਗੱਲ ਵੀ ਹੁੰਦੀ
ਬਿਲਕੁਲ, ਹੌਸਲਾ, will power ਹੀ ਸਭ ਤੋਂ ਵੱਡੀ ਹੈ।
Will power, ਬਿਲਕੁਲ।
ਉਹ ਬਹੁਤ ਵੱਡੀ ਹੈ। ਜਿਹਦੀ will power ਜ਼ਿਆਦਾ ਹੈ, ਉਹ ਠੀਕ ਵੀ ਜਲਦੀ ਹੁੰਦਾ, ਲਾਈਫ 'ਚ ਨਾਰਮਲ ਵੀ ਜਲਦੀ ਹੁੰਦਾ, ਉਹ ਚਾਹੇ ਕੰਮ ਦੀ ਗੱਲ ਹੋਵੇ, ਚਾਹੇ ਆਪਰੇਸ਼ਨ ਦੀ ਗੱਲ ਹੋਵੇ।
ਅੱਛਾ doctor ਸਾਹਿਬ, ਇੱਕ ਸਵਾਲ ਹੈ, ਸ਼ਾਇਦ ਤੁਹਾਨੂੰ ਥੋੜਾ ਚੁੱਭੇਗਾ ਵੀ ਸਵਾਲ ਇਹ।
ਹਾਂ ਹਾਂ
ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦਾ ਜਿਹੜਾ ਯਕੀਨ ਹੈ, ਸੱਚਾਈ ਹੈ, ਤੁਸੀਂ ਵੀ ਇਹਨੂੰ ਮੈਨੂੰ ਲੱਗਦਾ ਐਕਸੈਪਟ ਕਰਨੀ ਤੁਸੀਂ ਕਰ ਸਕਦੇ ਹੋ। ਅੱਜ ਤੋਂ 20-25 ਸਾਲ ਪਹਿਲਾਂ, 30 ਸਾਲ ਪਹਿਲਾਂ ਲੋਕ ਜਿਹੜਾ ਡਾਕਟਰਾਂ ਨੂੰ ਉਹ ਰੱਬ ਦੇ ਰੂਪ ਨਾਲ ਉਹ ਤੋਲਦੇ ਸੀਗੇ, ਦੇਖਦੇ ਕਿ ਰੱਬ ਦਾ ਰੂਪ ਦੂਜਾ ਜੀ doctor ਹੁੰਦੇ ਨੇ। ਪਰ ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ, ਲੋਕਾਂ ਦਾ ਯਕੀਨ ਉੱਠਦਾ ਜਾ ਰਿਹਾ ਡਾਕਟਰਾਂ ਤੋਂ, ਕਿਉਂਕਿ ਬਹੁਤ ਸਾਰੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ ਜਾਂ ਲੋਕ ਅੱਜ ਕੱਲ੍ਹ ਐਜੂਕੇਟਡ ਦੇ, ਆਨਲਾਈਨ ਜ਼ਮਾਨਾ ਹੈ ਸਾਰਾ, ਹੈ ਨਾ ਜੀ?
ਜੀ ਜੀ
ਆਪਰੇਸ਼ਨ ਦੀ ਨੌਬਤ ਨਹੀਂ ਵੀ ਹੁੰਦੀ, ਪਰ doctor ਕਹਿ ਦਿੰਦਾ ਪੈਸਿਆਂ ਖਾਤਰ ਪੈਸੇ ਬਣਾਉਣੇ ਹੁੰਦੇ ਨੇ ਜੀ, ਕਿਉਂਕਿ ਅੱਜ ਕੱਲ੍ਹ ਵੱਡੇ ਵੱਡੇ ਹਸਪਤਾਲ ਬਣੇ ਆ, ਡਾਕਟਰਾਂ ਨੇ ਵੀ ਆਪਣੀਆਂ ਕਿਸ਼ਤਾਂ ਕੱਢਣੀਆਂ ਹੁੰਦੀਆਂ, ਲੋਨ ਦੀਆਂ ਕਿਸ਼ਤਾਂ ਕੱਢਣੀਆਂ ਹੁੰਦੀਆਂ। ਸਾਰੇ ਨਹੀਂ, ਕੁਝ ਕੋਈ ਇੱਕਾ ਦੁੱਕਾ ਕਰਕੇ, ਤੁਹਾਨੂੰ ਪਤਾ ਕਿੱਤਾ ਤਾਂ ਸਾਰੇ ਬਦਨਾਮ ਹੁੰਦਾ ਹੈ ਜੀ, ਚਾਹੇ ਸਾਡਾ ਪੱਤਰਕਾਰੀ ਦਾ ਕਿਉਂ ਨਾ ਹੋਵੇ ਕਿੱਤਾ, ਹੈ ਨਾ ਜੀ? ਆ ਕੇ ਹੀ ਕਹਿ ਦੇਣ ਕਿ ਪਤਾ ਨਹੀਂ ਇਹ ਟਾਰਗੇਟ ਕਰ ਰਹੇ ਡਾਕਟਰਾਂ ਨੂੰ, ਹੈ ਨਾ ਜੀ?
ਹਾਂਜੀ ਹਾਂਜੀ
ਉਹ ਕਹਿੰਦੇ ਕਿ ਪੈਸੇ ਬਣਾਉਣ ਕਰਕੇ doctor ਕਹਿ ਦਿੰਦੇ ਆ ਕਿ ਆਪਰੇਸ਼ਨ ਕਰਵਾਉਣਾ ਪੈਂਦਾ, ਲੋੜ ਨਹੀਂ ਵੀ ਹੁੰਦੀ ਹੈ ਜੀ।
ਹੂੰ ਹੂੰ ਹੂੰ
ਤਾਂ ਇਸ ਤਰ੍ਹਾਂ ਵੀ ਪੋਸੀਬਲ ਹੁੰਦਾ ਜੀ ਫਿਰ?
ਦੇਖੋ, ਇਸ ਤਰ੍ਹਾਂ ਦੇ ਵਿੱਚ ਇਹ ਹੁਣ ਕੰਟਰੋਵਰਸ਼ੀਅਲ ਸਵਾਲ ਦਾ ਕੰਟਰੋਵਰਸ਼ੀਅਲ ਜਵਾਬ ਦੇਣਾ ਤਾਂ ਠੀਕ ਨਹੀਂ ਹੈ। ਸਿੰਪਲ ਤਰ੍ਹਾਂ ਦੇ ਵਿੱਚ ਇਹੀ ਹੈ ਕਿ ਜਦੋਂ ਤੱਕ ਸਭ ਤੋਂ ਪਹਿਲਾਂ ਕੋਈ ਵੀ ਆਪਰੇਸ਼ਨ ਹੈ, ਕੋਈ ਵੀ ਸਰਜਰੀ ਹੈ ਜਾਂ ਕੋਈ ਵੀ ਇਲਾਜ ਹੈ, ਸਭ ਤੋਂ ਪਹਿਲਾਂ ਉਸ ਮਰੀਜ਼ ਨੂੰ ਉਹਦੀ ਬਾਰੇ ਸੱਚਾਈ ਦੱਸੀ ਜਾਵੇ ਕਿ ਤੁਹਾਡੇ ਮਰੀਜ਼ ਦੇ ਕੀ ਹਾਲਾਤ ਹਨ।
ਇਨਸਾਨੀਅਤ ਨਾਤੇ।
ਇਨਸਾਨੀਅਤ ਦੇ ਨਾਤੇ ਉਹਨੂੰ ਪਹਿਲਾਂ ਉਹਦਾ ਸੱਚ ਦੱਸਿਆ ਜਾਵੇ ਕਿ ਤੁਹਾਡਾ ਮਰੀਜ਼ ਹੈ ਕੀ ਹੈ ਤੇ ਇਹਦੀ ਦਿੱਕਤ ਕੀ ਹੈ। ਜੇ ਅਗਰ ਅਸੀਂ ਸੱਚ ਦੱਸਾਂਗੇ, ਚਾਹੇ ਮਰੀਜ਼ ਦੀ ਲਾਈਫ ਘੱਟ ਹੈ ਜਾਂ ਉਹਦੀ ਸੀਰੀਅਸਨੈਸ ਹੈ, ਉਹਨੂੰ ਸੱਚ ਤਰੀਕੇ ਨਾਲ ਦੱਸਣਾ ਬਹੁਤ ਜ਼ਰੂਰੀ ਹੈ। ਜਦੋਂ ਆਪਾਂ ਸੱਚਾਈ ਨਾਲ ਨਹੀਂ ਦੱਸਦੇ ਹਾਂ, ਉਦੋਂ ਹੀ ਫਿਰ ਉਲਝਣਾਂ ਪੈਂਦੀਆਂ, ਫਿਰ ਉਲਝਣਾਂ ਦੇ ਵਿੱਚ ਅੱਗੇ ਹੋਰ ਉਲਝਣਾਂ ਹੁੰਦੀਆਂ, ਉਹ ਚਾਹੇ ਪੇਸ਼ੈਂਟ ਵੱਲੋਂ ਹੋਣ, ਚਾਹੇ ਡਾਕਟਰਾਂ ਵੱਲੋਂ ਹੋਣ। ਪਰ ਹਮੇਸ਼ਾ doctor ਇਹੀ ਚਾਹੁੰਦਾ ਹੁੰਦਾ ਕਿ ਆਪਣੇ ਮਰੀਜ਼ ਨੂੰ ਠੀਕ ਕਰੇ।
ਮਰੀਜ਼ ਵੀ ਅੱਜ ਕੱਲ੍ਹ ਜੇ doctor ਵੀ ਹੈ, ਅੱਜ ਕੱਲ੍ਹ ਤਾਣੇ ਬਾਣੇ ਬੜੇ ਉਲਝੇ ਹੋਏ, ਬਟ ਇਹੀ ਆ ਕਿ ਅਗਰ ਆਪਾਂ ਸੱਚਾਈ ਦੇ ਰਾਹ 'ਤੇ ਚੱਲਾਂਗੇ, ਬਿਲਕੁਲ ਸੱਚ ਦੱਸਾਂਗੇ, ਤਾਂ ਫਿਰ ਉਲਝਣਾਂ ਘੱਟ ਪੈਂਦੀਆਂ ਤੇ ਸੱਚ ਨਾਲ ਹੀ।
ਡਿਸਕ ਦੀ ਪ੍ਰੋਬਲਮ, ਮਣਕਿਆਂ ਦੀ ਪ੍ਰੋਬਲਮ, ਇਹ ਵੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ।
ਜੀ ਜੀ
ਅੱਜ ਕੱਲ੍ਹ ਤਾਂ ਇੱਕ ਨਵਾਂ ਰਿਵਾਜ ਸੁਣਨ ਨੂੰ ਮਿਲ ਰਿਹਾ, doctor ਕਹਿੰਦੇ ਕਿ ਤੇਰੇ 2 ਨੰਬਰ ਵਾਲੇ ਮਣਕੇ 'ਚ ਗੈਪ ਆ, 4 ਨੰਬਰ ਵਾਲੇ ਮਣਕੇ 'ਚ ਗੈਪ ਆ। ਤੁਹਾਡੇ ਵੀ ਸੁਣਨ ਦੇ ਵਿੱਚ ਆਉਂਦੀਆਂ ਹੋਣਗੀਆਂ ਗੱਲਾਂ।
ਹਾਂਜੀ।
ਇਹ ਕਿਹੜੇ ਗੈਪ ਹੁੰਦੇ ਆ ਜੀ ਫਿਰ?
ਦੇਖੋ ਜੀ, ਕੁਦਰਤ ਨੇ
ਇਹ ਵੀ ਸੱਚਾਈ ਹੁੰਦੀ ਹੈ ਕਿ ਸਿਰਫ ਇਹ ਵੀ ਫਿਰ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ ਜੀ ਇੱਕ ਤਰ੍ਹਾਂ ਦੇ ਨਾਲ?
ਦੇਖੋ, ਇਸ ਤਰ੍ਹਾਂ ਹੈ ਕਿ ਬਹੁਤ ਸਾਰੇ ਲੋਕ ਇੱਕ ਤਾਂ ਪਹਿਲਾਂ ਖੁਦ ਹੀ ਛੋਟੇ ਛੋਟੇ ਕਿਤੇ ਏਰੀਏ 'ਤੇ ਜਾ ਕੇ ਉਹਨਾਂ ਨੂੰ ਕੁਛ ਨਾ ਕੁਛ ਕੋਈ ਮਲਣ ਵਾਲਾ, ਕੋਈ ਕਿਸੇ ਤਰ੍ਹਾਂ ਦਾ ਉਹਨਾਂ ਨੂੰ ਗਲਤ ਇਨਫੋਰਮੇਸ਼ਨ ਦੇ ਦਿੰਦਾ ਹੈ ਕਿ ਜੀ ਤੁਹਾਡੇ ਮਣਕੇ 'ਚ ਗੈਪ ਹੈ। ਦੇਖੋ, ਮੈਂ ਇੱਕ ਦੱਸਣਾ ਚਾਹੁੰਦਾ ਹਾਂ ਕਿ ਮਣਕੇ ਜੋ ਆਪਣੀ ਪਿੱਠ ਹੈ, ਕੁਦਰਤ ਨੇ ਇੱਕ ਉਹਨੂੰ ਜਿੱਦਾਂ ਗੱਡੀ ਦਾ ਐਕਸਲ ਹੁੰਦਾ, ਉੱਦਾਂ ਦਾ ਉਹਨੂੰ ਬਣਾਇਆ ਹੋਇਆ ਵਾ ਤੇ ਉਹਦੇ ਵਿੱਚ ਜਿਹੜੀਆਂ ਡਿਸਕਾਂ ਹੁੰਦੀਆਂ, ਉਹ ਇੱਕ ਸ਼ੌਕਰ ਵਾਂਗੂ ਪਰਮਾਤਮਾ ਨੇ ਬਣਾਈਆਂ ਹੁੰਦੀਆਂ ਕਿ ਜਿਹੜੀਆਂ ਸਾਡਾ ਸਟ੍ਰੈਸ ਨੂੰ ਜਾਂ ਸਰੀਰ ਦੇ ਸ਼ੌਕ ਨੂੰ ਅਬਜ਼ੌਰਬ ਕਰਨ ਲਈ ਹੋਣ। ਤੇ ਉਹ ਜਿੱਦਾਂ ਜਿੱਦਾਂ ਉਮਰ ਘਟਦੀ ਹੈ ਤਾਂ ਜਿਹੜੀ ਪਾਣੀ ਦੀ ਝਿੱਲੀ ਜਾਂ ਜਿਹੜੀ ਡਿਸਕ ਹੁੰਦੀ ਹੈ, ਉਹ ਸੁੱਕਦੀ ਜਾਂਦੀ ਹੈ। ਉਹ ਸੁੱਕਣ ਦੇ ਨਾਲ ਉਹ ਹੌਲੀ ਹੌਲੀ ਜਿੱਦਾਂ ਜਿੱਦਾਂ ਪ੍ਰੈਸ਼ਰ ਪੈਂਦਾ ਰਹਿੰਦਾ ਹੈ, ਚਾਹੇ weight ਜ਼ਿਆਦਾ ਹੈ, ਚਾਹੇ ਆਪਣਾ ਲਾਈਫ ਸਟਾਈਲ ਇੱਦਾਂ ਦਾ ਹੈ, ਉਹ ਫਿਰ ਥੋੜ੍ਹੀ ਥੋੜ੍ਹੀ ਬਾਹਰ ਆ ਕੇ ਆਪਣੇ ਪਿੱਛੇ ਨਾੜ ਨੂੰ ਦੱਬਦੀ ਹੈ। ਤੇ ਅਕਸਰ ਮਰੀਜ਼ ਦਾ ਜਦੋਂ ਐਕਸਰੇ ਹੁੰਦਾ ਹੈ, ਉਹ ਐਕਸਰੇ 'ਤੇ ਜਦੋਂ ਜਾਂਦਾ ਹੈ, ਉਹ ਐਕਸਰੇ ਦੇਖਦਾ ਤੇ ਉਹਨੂੰ ਕੋਈ ਨਾ ਕੋਈ ਇਨਸਾਨ ਇਹ ਕਹਿ ਦਿੰਦਾ ਕਿ ਤੇਰੇ ਗੈਪ ਘੱਟ ਗਿਆ। ਗੈਪ ਤਾਂ ਉਮਰ ਨਾਲ ਘਟਣਾ ਹੀ ਘਟਣਾ ਹੈ, ਪਰ ਉਸ ਗੈਪ ਦੇ ਘਟਣ ਦਾ ਕੋਈ ਉਹਨੂੰ ਨੁਕਸਾਨ ਹੈ ਕਿ ਨਹੀਂ ਹੈ, ਉਹ ਇੱਕ ਅਲੱਗ ਚੀਜ਼ ਹੈ। ਉਹਨੂੰ ਦਿੱਕਤ ਕੀ ਹੈ, ਉਹਦੀ ਪ੍ਰੋਬਲਮ ਕੀ ਹੈ, ਇਹ ਸਾਰੇ ਬਹੁਤ ਇੱਕ ਲੰਬੇ ਚੈਪਟਰ ਵਾਲੀ ਚੀਜ਼ ਹੈ। ਪਰ ਜਦੋਂ ਮਰੀਜ਼ ਨੂੰ ਇਹ ਕਹਿ ਦਿੰਦਾ, ਉਹਦੇ ਦਿਮਾਗ ਮਨ ਦੇ ਵਿੱਚ ਬਹਿ ਜਾਂਦਾ, ਮੇਰਾ ਤਾਂ ਜੀ ਗੈਪ ਘਟ ਗਿਆ, ਮੇਰੇ ਤਾਂ ਮਣਕੇ ਐ ਫਿਸ ਗਏ ਸੀਗੇ, ਮੇਰਾ ਇੱਦਾਂ ਸੀ।
ਬਿਲਕੁਲ, ਇਹ ਆਮ ਤੌਰ ਤੇ ਗੱਲਾਂ
ਹਾਂ, ਇਹ ਸਾਰੀਆਂ ਉਲਝਣ ਤੇ ਮਰੀਜ਼ ਨੂੰ ਕਨਫਿਊਜ਼ ਕਰਨ ਵਾਲੀਆਂ ਚੀਜ਼ਾਂ ਹਨ।
ਫਿਰ ਫਿਜ਼ੀਓਥੈਰੇਪੀ ਵੱਲ ਤੁਰ ਪੈਂਦੇ ਨੇ ਮਰੀਜ਼ ਵੀ ਤੇ doctor ਵੀ ਕਿ ਤੁਸੀਂ ਫਿਜ਼ੀਓਥੈਰੇਪੀ ਕਰਾਓ ਮਹੀਨਾ ਡੇਢ ਮਹੀਨਾ, ਤੁਹਾਨੂੰ ਇਹ ਗੈਪ ਹੈ ਜਿਹੜਾ ਫਿਰ ਆਪਾਂ ਫੇਰ ਐਕਸਰਾ ਕਰਾਵਾਂਗੇ, ਤੁਹਾਨੂੰ ਘਟਿਆ ਹੋਇਆ ਨਜ਼ਰ ਆਵੇਗਾ ਜੀ।
ਦੇਖੋ, ਐਕਸਰੇ ਦੇ ਵਿੱਚ ਇੱਦਾਂ ਇੱਕਦਮ ਜਲਦੀ ਕੁਝ ਨਹੀਂ ਘਟਦਾ ਹੈਗਾ। ਸਭ ਤੋਂ ਪਹਿਲਾਂ ਐਕਸਰੇ ਕਰਨਾ ਚਾਹੀਦਾ ਤੇ doctor ਨੂੰ ਮਿਲਣਾ ਚਾਹੀਦਾ ਹੈ। ਡਾਕਟਰੀ ਸਲਾਹ ਦੇ ਨਾਲ ਅੱਗੇ ਫਿਜ਼ੀਓਥੈਰੇਪਿਸਟ ਕੋਲ ਜਾਣਾ ਚਾਹੀਦਾ ਹੈ। ਤੇ ਅੱਛਾ ਫਿਜ਼ੀਓਥੈਰੇਪਿਸਟ ਹੈ, ਹਮੇਸ਼ਾ doctor ਦੀ ਸਲਾਹ ਨਾਲ ਚੱਲਦਾ ਹੈ। ਫਿਜ਼ੀਓਥੈਰੇਪੀ ਇੱਕ ਬਹੁਤ ਅੱਛੀ ਬ੍ਰਾਂਚ ਹੈ ਜਿਹੜੀ ਮਰੀਜ਼ ਨੂੰ ਬਹੁਤ ਜ਼ਿਆਦਾ ਹੈਲਪਫੁਲ ਕਰਦੀ ਹੈ। ਜਿਹੜਾ ਅੱਛਾ ਫਿਜ਼ੀਓਥੈਰੇਪਿਸਟ ਹੈ, ਉਹ ਬਹੁਤ ਮਰੀਜ਼ ਨੂੰ ਰਿਲੀਫ ਵੀ ਕਰਦਾ ਹੈ। ਹਾਂ, ਅਗਰ ਉਸਕੋ ਨਹੀਂ ਠੀਕ ਹੋ ਰਿਹਾ, ਉਹ ਹਮੇਸ਼ਾ doctor ਕੋ ਵੀ ਰੈਫਰ ਕਰਦਾ ਹੈ। ਅਸੀਂ ਵੀ ਆਪਣੇ patients ਨੂੰ ਜਿਹੜੇ ਸਾਨੂੰ ਲੱਗਦਾ ਹੈ ਕਿ ਫਿਜ਼ੀਓਥੈਰੇਪੀ ਨਾਲ ਠੀਕ ਹੋ ਸਕਦੇ, ਉਹਨੂੰ ਫਿਜ਼ੀਓਥੈਰੇਪੀ ਕਰਾਉਣੀ ਚਾਹੀਦੀ ਹੈ। ਦਵਾਈ ਤਾਂ ਫਿਰ ਅਨਨੈਸੈਸਰਲੀ ਲੰਬੀ ਜ਼ਿਆਦਾ ਦਵਾਈ ਵੀ ਨਹੀਂ ਦੇਣੀ ਚਾਹੀਦੀ, ਉਨੀ ਦੇਣੀ ਚਾਹੀਦੀ ਜਿੰਨੀ ਲੋੜ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।